ਝੋਲੀ ਦੇ ਵਿੱਚ ਜਾ ਕੇ
ਭੱਜੀ ਨਾ, ਭੱਜੀ ਨਾ ਚੋਰਾ, ਪੂਛ ਚੱਡਿਆਂ 'ਚ ਲੈ ਕੇ।
ਭਾਈ ਅੰਮ੍ਰਿਤਪਾਲ।
ਚੋਰਾ, ਪੂਛ ਚੱਡਿਆਂ 'ਚ ਲੈ ਕੇ ਭੱਜੀ ਨਾ ਚੋਰਾ। ਜੇ ਪਿਓ ਦਾ ਪੁੱਤ ਅਸਲੀ ਮਾਂ ਦਾ ਪੁੱਤ, ਸਾਹਮਣੇ ਆ ਕੇ ਗੱਲ ਕਰ। ਇੱਥੇ ਆ, ਇੱਥੇ ਆ, ਸਾਡੇ ਸਾਹਮਣੇ ਗੱਲ ਕਰ ਚੋਰਾ। ਇੰਦਰਾ ਗਾਂਧੀ ਨੂੰ ਮਾਂ ਕਹਿਣ ਵਾਲਾ ਚੋਰਾ, ਉਹ ਇੰਦਰਾ ਦੇ ਪੁੱਤ ਨਾਲ ਖੜਨਾ ਪੰਜਾਬੀਓ ਕਿ ਪੰਜਾਬ ਦੇ ਪੁੱਤ ਨਾਲ ਖੜਨਾ?
ਧੀਆਂ ਪੁੱਤਰ ਨੇ ਉਧਰ ਹੀ ਰਹੋ, ਜਿਹੜੇ ਪੰਜਾਬ ਦੇ ਸਿੱਖ ਨੌਜਵਾਨ ਨੇ ਉਹ ਇੱਧਰ ਆਓ ਗੁਰੂ ਘਰ ਦੇ ਮਹਾਰਾਜ ਦੇ ਚਰਨਾਂ 'ਚ।
ਚੋਰਿਆ ਬੀਬੀ, ਓ ਚੋਰਾ ਹੁਣ ਭੱਜੀ ਨਾ ਚੋਰਾ, ਚੋਰਾ ਭੱਜੀ ਨਾ। ਓ ਚੋਰਾ ਸਾਡੀਆਂ ਗੱਲਾਂ ਦੇ ਓ ਚੋਰਾ ਹੁਣ ਭੱਜੀ ਨਾ ਚੋਰਾ, ਚੋਰਾ ਭੱਜੀ ਨਾ। ਓ ਚੋਰਾ ਸਾਡੀਆਂ ਗੱਲਾਂ ਦੇ ਜਵਾਬ ਦੇ ਕੇ ਨਾ ਚੋਰਾ। ਓ ਇੰਦਰਾ ਗਾਂਧੀ ਦਾ ਮੁੰਡਿਆ, ਭੱਜ ਨਾ ਚੋਰਾ ਦੀ ਭੱਜ ਦੀ ਵੀਡੀਓ ਬਣਾਓ ਚੋਰ ਦੀ। ਚੋਰ ਭੱਜ ਰਿਹਾ ਏ, ਬੱਸਾਂ ਦੀਆਂ ਮਾਨੀਆਂ ਤੋਂ ਪੈਸੇ ਖਾਣ ਵਾਲਾ ਚੋਰ ਭੱਜ ਰਿਹਾ ਏ। ਚੋਰਾ ਸਾਹਮਣੇ ਆ ਕੇ ਗੱਲ ਕਰ। ਸਾਡੇ ਨਾਲ ਸਰਦਾਰਾਂ ਨੇ ਮੱਥਾ ਲਾ ਚੋਰਾ। ਚੋਰਾ, ਮਾਂ ਕਿਸੇ ਨੂੰ ਭੁੱਲਦੀ ਹੁੰਦੀ ਆ? ਤੈਨੂੰ ਆਸੇ ਵਾਲ ਯਾਦ ਆਈ ਆ, ਕਿਉਂਕਿ ਤੂੰ ਕਾਤਲ ਇੰਦਰਾ ਗਾਂਧੀ ਨੂੰ ਮਾਂ ਬਣਾਇਆ ਹੋਇਆ।
ਅੱਜ ਅੰਮ੍ਰਿਤਪਾਲ ਵੀ ਇਲੈਕਸ਼ਨ ਲੜ ਰਿਹਾ ਤੇ ਪੰਜਾਬ 'ਚ ਦੇਖਣਾ ਪਊਗਾ ਇਸ ਵਾਰ ਵੀ ਪੰਜਾਬ ਅਮਨ ਸ਼ਾਂਤੀ ਲਿਆਉਣ ਵਾਲੇ ਬੇਅੰਤ ਸਿੰਘ ਜਾਂ ਮੋਦੀ ਜੀ ਨਾਲ ਖੜਦੇ ਆ ਜਾਂ ਪੰਜਾਬ ਦੇ ਲੋਕ ਅੰਮ੍ਰਿਤਪਾਲ ਨਾਲ ਖੜਦੇ ਆ। ਉੱਥੇ ਵੀ ਪੂਰਾ ਜ਼ੋਰ ਲੱਗਿਆ ਹੋਇਆ। ਜਿੰਨੀਆਂ ਏਜੰਸੀਆਂ, ਜਿੰਨੇ ਪੰਜਾਬ ਨੂੰ ਤੋੜਨ ਵਾਲੇ ਲੋਕ ਨੇ, ਅੰਮ੍ਰਿਤਪਾਲ ਨੂੰ ਜਿਤਾਉਣ ਦੀ ਕੋਸ਼ਿਸ਼ ਕਰ ਰਹੇ ਆ ਖਡੂਰ ਸਾਹਿਬ। ਇਹ ਵੀ ਪਤਾ ਲੱਗ ਜਾਣਾ ਵੀ ਪੰਜਾਬ ਰਹਿਣਾ ਕਿੱਧਰ। ਜੇ ਉਹ ਜਿੱਤ ਗਿਆ, ਜਿਹੜਾ ਡਿਬਰੂਗੜ੍ਹ ਜੇਲ੍ਹ 'ਚ ਆ, ਫਿਰ ਪੰਜਾਬ 'ਚ ਰਹਿਣ ਦੀ ਲੋੜ ਨਹੀਂ ਹੈ, ਫਿਰ ਪੰਜਾਬ ਛੱਡਣਾ ਪਊਗਾ। ਇਹ ਮੈਂ ਐਵੇਂ ਨਹੀਂ ਕਹਿ ਰਿਹਾ, ਉਹ ਤਾਂ ਦੁਬਾਰਾ ਚਾਰ ਝੰਡੀਆਂ ਜਿਹੀਆਂ ਲੈ ਕੇ ਖੜ ਜਾਂਦੇ ਹੋ ਤੇ ਪਿੰਡਾਂ ਤੋਂ ਰੋਕਦੇ ਹੋ ਸਾਨੂੰ ਜਾਣੋ। ਤੁਸੀਂ ਕੀ ਸੋਚਦੇ ਹੋ, ਇਹਦੇ ਨਾਲ ਵੋਟਾਂ ਨਹੀਂ ਪੈਣਗੀਆਂ? ਕੱਲੇ ਕੱਲੇ ਦਾ ਹਿਸਾਬ ਕਰਾਂਗੇ, ਕੱਲੇ ਕੱਲੇ ਦੀ ਫੋਟੋ ਮੈਂ ਹਰ ਵੇਲੇ ਵੀਡੀਓ ਬਣਾਉਣਾ ਆ। ਜਿੰਨੇ ਵੀ ਤੁਰੇ ਹੋਏ ਨੇ, ਕੋਈ ਸਰਕਾਰ ਕੋਈ ਸਰਕਾਰ ਰੋਕ ਨਹੀਂ ਸਕਦਾ ਮੋਦੀ ਦੀ ਸਰਕਾਰ ਬਣਨ ਨੂੰ। ਤੇ ਫਿਰ ਤੁਸੀਂ ਕਹੋਗੇ ਸਾਨੂੰ ਡਿਬਰੂਗੜ੍ਹ ਭੇਜਦੇ ਆ, ਫੇਰ ਨਾ ਕਿਉਂ। ਮੈਂ ਤੁਹਾਨੂੰ ਅੱਕ ਕੇ ਅੱਜ ਗੱਲ ਕਹਿ ਰਿਹਾ, ਤੁਸੀਂ ਬੰਦੇ ਦੇ ਪੁੱਤ ਬਣ ਜਾਓ। ਜੇ ਕਰਨਾ ਫੇਰ ਨਾ ਕਿਉਂ, ਜਿੰਨੇ ਕੁ ਤੁਸੀਂ ਢਾਈ ਟੋਟਰੂ ਪਹਿਲਾਂ ਫਿਰਦੇ ਹੋ।
ਦੋਸਤੋ, ਚੋਣ ਪ੍ਰਚਾਰ ਚੱਲ ਰਿਹਾ। ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਕਰਕੇ ਉਮੀਦਵਾਰ ਆਪਣੇ ਆਪਣੇ ਹਲਕੇ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ, ਪਰ ਕਈ ਵਾਰ ਹਲਕੇ ਦੇ ਵਿੱਚ ਦੋ ਉਮੀਦਵਾਰ ਆਹਮੋ ਸਾਹਮਣੇ ਆ ਜਾਂਦੇ ਨੇ, ਪਰ ਕਈ ਵਾਰ ਸਹਿਚਾਰ ਦੇ ਤੌਰ ਤੇ ਇੱਕ ਦੂਜੇ ਨੂੰ ਸਤਿ ਸ੍ਰੀ ਅਕਾਲ ਜਾਂ ਫਿਰ ਆਪਣੇ ਆਪਣੇ ਧਰਮ ਦੇ ਜੋ ਸਲੋਗਨ ਹੈ ਉਹ ਬੁਲਾ ਕੇ ਅੱਗੇ ਲੰਘ ਜਾਂਦੇ ਨੇ, ਪਰ ਕਈ ਵਾਰ ਅਜਿਹੀ ਸਥਿਤੀ ਵੀ ਹੋ ਜਾਂਦੀ ਹੈ ਜੋ ਕਾਫੀ ਤਣਾਅਪੂਰਵਕ ਹੋ ਜਾਂਦੀ ਹੈ। ਤੇ ਅਜਿਹੀ ਦੋਸਤੋ ਸਥਿਤੀ ਉਸ ਸਮੇਂ ਤਣਾਅਪੂਰਵਕ ਹੋਈ ਜਦੋਂ ਲੁਧਿਆਣਾ ਲੋਕ ਸਭਾ ਹਲਕੇ ਤੋਂ ਕਾਂਗਰਸ ਪਾਰਟੀ ਦੇ ਮੌਜੂਦਾ ਪ੍ਰਧਾਨ ਅਤੇ ਲੋਕ ਸਭਾ ਹਲਕਾ ਲੁਧਿਆਣਾ ਤੋਂ ਉਮੀਦਵਾਰ ਰਾਜਾ ਵੜਿੰਗ ਅਤੇ ਕਮਲਜੀਤ ਸਿੰਘ ਬਰਾੜ, ਜੋ ਕਿ ਆਜ਼ਾਦ ਉਮੀਦਵਾਰ ਹਨ, ਆਹਮੋ ਸਾਹਮਣੇ ਹੋ ਗਏ। ਤਾਂ ਇਸ ਮੌਕੇ ਕਮਲਜੀਤ ਸਿੰਘ ਬਰਾੜ ਨੇ ਰਾਜਾ ਵੜਿੰਗ ਨੂੰ ਇੰਦਰਾ ਦਾ ਪੁੱਤ ਅਤੇ ਚੌਰਿਆ ਕਹਿ ਕੇ ਲਲਕਾਰਿਆ ਤੇ ਕਿਹਾ ਕਿ ਮੇਰੇ ਨਾਲ ਡਿਬੇਟ ਕਰ ਜੇਕਰ ਤੂੰ ਸੱਚਾ ਹੈ। ਤਾਂ ਇਸ ਮੌਕੇ ਰਾਜਾ ਵੜਿੰਗ ਉੱਥੋਂ ਨਿਕਲਦੇ ਹੀ ਨਜ਼ਰ ਆਏ। ਤੇ ਇਸ ਮੌਕੇ ਰਵਨੀਤ ਬਿੱਟੂ ਦੀ ਵੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਭਾਈ ਅੰਮ੍ਰਿਤਪਾਲ ਬਾਰੇ ਕਾਫੀ ਕੁਝ ਬੋਲਿਆ ਤੇ ਉਸ ਤੋਂ ਇਲਾਵਾ ਉਹਨਾਂ ਵੱਲੋਂ ਕਿਸਾਨਾਂ ਨੂੰ ਵੀ ਲਲਕਾਰਿਆ ਗਿਆ, ਜਿਸ ਕਰਕੇ ਉਹਨਾਂ ਦਾ ਵਿਰੋਧ ਹੋ ਰਿਹਾ। ਆਓ ਦੇਖੋ ਇਹ ਵੀਡੀਓਜ਼ ਤੇ ਇਸ ਸਾਰੇ ਮਾਮਲੇ ਬਾਰੇ ਤੁਹਾਡਾ ਕੀ ਕਹਿਣਾ ਜਰੂਰ ਕਮੈਂਟ ਕਰਨਾ। ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ। ਵੱਖ-ਵੱਖ ਹਲਕਿਆਂ ਦੇ ਚੋਣ ਪ੍ਰਚਾਰ ਨਾਲ ਰਿਲੇਟਡ ਜੋ ਲੋਕਾਂ ਦੇ ਰਿਵਿਊਜ਼ ਨੇ ਉਹ ਵੀ ਤੁਹਾਡੇ ਤੱਕ ਅਤੇ ਖਾਸ ਇੰਟਰਵਿਊਜ਼ ਲੈ ਕੇ ਆ ਰਹੇ ਹਾਂ, ਸੋ Unlimited Gyan ਦੇ ਨਾਲ ਬਣੇ ਰਹਿਣਾ।
ਝੋਲੀ ਦੇ ਵਿੱਚ ਜਾ ਕੇ
ਭੱਜੀ ਨਾ, ਭੱਜੀ ਨਾ ਚੋਰਾ, ਪੂਛ ਚੱਡਿਆਂ 'ਚ ਲੈ ਕੇ।
ਭਾਈ ਅੰਮ੍ਰਿਤਪਾਲ
ਚੋਰਾ, ਪੂਛ ਚੱਡਿਆਂ 'ਚ ਲੈ ਕੇ ਭੱਜੀ ਨਾ ਚੋਰਾ। ਜੇ ਪਿਓ ਦਾ ਪੁੱਤ ਅਸਲੀ, ਮਾਂ ਦਾ ਪੁੱਤ, ਸਾਹਮਣੇ ਆ ਕੇ ਗੱਲ ਕਰ। ਇੱਥੇ ਆ, ਇੱਥੇ ਆ, ਸਾਡੇ ਸਾਹਮਣੇ ਗੱਲ ਕਰ ਚੋਰਾ। ਇੰਦਰਾ ਗਾਂਧੀ ਨੂੰ ਮਾਂ ਕਹਿਣ ਵਾਲਾ ਚੋਰਾ, ਉਹ ਇੰਦਰਾ ਦੇ ਪੁੱਤ ਨਾਲ ਖੜਨਾ ਪੰਜਾਬੀਓ ਕਿ ਪੰਜਾਬ ਦੇ ਪੁੱਤ ਨਾਲ ਖੜਨਾ?
ਧੀਆਂ ਪੁੱਤਰ ਨੇ ਉਹ ਉਧਰ ਹੀ ਰਹੋ, ਜਿਹੜੇ ਪੰਜਾਬ ਦੇ ਸਿੱਖ ਨੌਜਵਾਨ ਨੇ ਉਹ ਇੱਧਰ ਆਓ ਗੁਰੂ ਘਰ ਦੇ ਮਹਾਰਾਜ ਦੇ ਚਰਨਾਂ 'ਚ।
ਓ ਚੋਰਿਆ ਬੀਬੀ, ਓ ਚੋਰਾ ਹੁਣ ਭੱਜੀ ਨਾ ਚੋਰਾ, ਚੋਰਾ ਭੱਜੀ ਨਾ। ਓ ਚੋਰਾ ਹੁਣ ਭੱਜੀ ਨਾ ਚੋਰਾ, ਚੋਰਾ ਭੱਜੀ ਨਾ। ਓ ਚੋਰਾ ਸਾਡੀਆਂ ਗੱਲਾਂ ਦੇ ਜਵਾਬ ਦੇ ਕੇ ਨਾ ਚੋਰਾ। ਓ ਇੰਦਰਾ ਗਾਂਧੀ ਦੇ ਮੁੰਡਿਆ, ਭੱਜ ਨਾ ਚੋਰਾ ਨਹੀਂ ਭੱਜਦਾ ਦੀ ਵੀਡੀਓ ਬਣਾਓ ਚੋਰ ਦੀ। ਚੋਰ ਭੱਜ ਰਿਹਾ ਏ, ਬੱਸਾਂ ਦੀਆਂ ਬਾਦੀਆਂ ਤੋਂ ਪੈਸੇ ਖਾਣ ਵਾਲਾ ਚੋਰ ਭੱਜ ਰਿਹਾ ਏ। ਚੋਰਾ ਸਾਹਮਣੇ ਆ ਕੇ ਗੱਲ ਕਰ। ਇੱਧਰ ਸਾਡੇ ਨਾਲ ਸਰਦਾਰਾਂ ਨੇ ਮੱਥਾ ਲਾ ਚੋਰਾ। ਚੋਰਾ, ਮਾਂ ਕਿਸੇ ਨੂੰ ਭੁੱਲਦੀ ਹੁੰਦੀ ਆ? ਤੈਨੂੰ ਆਸੇ ਵੱਲ ਯਾਦ ਆਈ ਆ, ਕਿਉਂਕਿ ਤੂੰ ਕਾਤਲ ਇੰਦਰਾ ਗਾਂਧੀ ਨੂੰ ਮਾਂ ਬਣਾਇਆ ਹੋਇਆ।
ਅੱਜ ਅੰਮ੍ਰਿਤਪਾਲ ਵੀ ਇਲੈਕਸ਼ਨ ਲੜ ਰਿਹਾ ਤੇ ਪੰਜਾਬ 'ਚ ਦੇਖਣਾ ਪਊਗਾ ਇਸ ਵਾਰ ਵੀ ਪੰਜਾਬ ਅਮਨ ਸ਼ਾਂਤੀ ਲਿਆਉਣ ਵਾਲੇ ਬੇਅੰਤ ਸਿੰਘ ਜਾਂ ਮੋਦੀ ਜੀ ਨਾਲ ਖੜਦੇ ਆ ਜਾਂ ਪੰਜਾਬ ਦੇ ਲੋਕ ਅੰਮ੍ਰਿਤਪਾਲ ਨਾਲ ਖੜਦੇ ਆ। ਉੱਥੇ ਵੀ ਪੂਰਾ ਜ਼ੋਰ ਲੱਗਿਆ ਹੋਇਆ। ਜਿੰਨੀਆਂ ਏਜੰਸੀਆਂ, ਜਿੰਨੇ ਪੰਜਾਬ ਨੂੰ ਤੋੜਨ ਵਾਲੇ ਲੋਕ ਨੇ, ਅੰਮ੍ਰਿਤਪਾਲ ਨੂੰ ਜਿਤਾਉਣ ਦੀ ਕੋਸ਼ਿਸ਼ ਕਰ ਰਹੇ ਆ ਖਡੂਰ ਸਾਹਿਬ। ਇਹ ਵੀ ਪਤਾ ਲੱਗ ਜਾਣਾ ਵੀ ਪੰਜਾਬ ਰਹਿਣਾ ਕਿੱਧਰ। ਜੇ ਉਹ ਜਿੱਤ ਗਿਆ, ਜਿਹੜਾ ਡਿਬਰੂਗੜ੍ਹ ਜੇਲ੍ਹ 'ਚ ਆ, ਫਿਰ ਪੰਜਾਬ 'ਚ ਰਹਿਣ ਦੀ ਲੋੜ ਨਹੀਂ ਹੈ, ਫਿਰ ਪੰਜਾਬ ਛੱਡਣਾ ਪਊਗਾ। ਇਹ ਮੈਂ ਐਵੇਂ ਨਹੀਂ ਕਹਿ ਰਿਹਾ, ਉਹ ਤਾਂ ਦੁਬਾਰਾ ਚਾਰ ਝੰਡੀਆਂ ਜਿਹੀਆਂ ਲੈ ਕੇ ਖੜ ਜਾਂਦੇ ਹੋ ਤੇ ਪਿੰਡਾਂ ਤੋਂ ਰੋਕਦੇ ਹੋ ਸਾਨੂੰ ਜਾਣੋ। ਤੁਸੀਂ ਕੀ ਸੋਚਦੇ ਹੋ ਇਹਦੇ ਨਾਲ ਵੋਟਾਂ ਨਹੀਂ ਪੈਣਗੀਆਂ? ਕੱਲੇ ਕੱਲੇ ਦਾ ਹਿਸਾਬ ਕਰਾਂਗੇ, ਕੱਲੇ ਕੱਲੇ ਦੀ ਫੋਟੋ ਮੈਂ ਹਰ ਵੇਲੇ ਵੀਡੀਓ ਬਣਾਉਣਾ ਆ। ਜਿੰਨੇ ਵੀ ਤੁਰੇ ਹੋਏ ਨੇ, ਕੋਈ ਸਰਕਾਰ ਕੋਈ ਸਰਕਾਰ ਰੋਕ ਨਹੀਂ ਸਕਦਾ ਮੋਦੀ ਦੀ ਸਰਕਾਰ ਬਣਨ ਨੂੰ। ਤੇ ਫਿਰ ਤੁਸੀਂ ਕਹੋਗੇ ਸਾਨੂੰ ਡਿਬਰੂਗੜ੍ਹ ਭੇਜਦੇ ਆ, ਫੇਰ ਨਾ ਕਿਉਂ? ਮੈਂ ਤੁਹਾਨੂੰ ਅੱਕ ਕੇ ਅੱਜ ਗੱਲ ਕਹਿ ਰਿਹਾ, ਤੁਸੀਂ ਬੰਦੇ ਦੇ ਪੁੱਤ ਬਣ ਜਾਓ, ਜੇ ਕਰਨਾ ਫੇਰ ਨਾ ਕਿਉਂ ਜਿੰਨੇ ਕਿ ਤੁਸੀਂ ਢਾਈ ਟੋਟਰੂ ਪਹਿਲਾਂ ਫਿਰਦੇ ਹੋ।
ਝੋਲੀ ਦੇ ਵਿੱਚ ਜਾ ਕੇ
ਭੱਜੀ ਨਾ ਭੱਜੀ ਨਾ ਚੋਰਾ, ਪੂਸ ਚੱਡਿਆਂ 'ਚ ਲੈ ਕੇ ਚੋਰਾ, ਪੂਸ ਚੱਡਿਆਂ 'ਚ ਲੈ ਕੇ ਭੱਜੀ ਨਾ ਚੋਰਾ।
ਭਾਈ ਅੰਮ੍ਰਿਤਪਾਲ
ਜੇ ਪਿਓ ਦਾ ਪੁੱਤ ਅਸਲੀ ਮਾਂ ਦਾ ਪੁੱਤ, ਸਾਹਮਣੇ ਆ ਕੇ ਗੱਲ ਕਰ। ਇੱਥੇ ਆ, ਇੱਥੇ ਆ, ਸਾਡੇ ਸਾਹਮਣੇ ਗੱਲ ਕਰ ਚੋਰਾ। ਇੰਦਰਾ ਗਾਂਧੀ ਨੂੰ ਮਾਂ ਕਹਿਣ ਵਾਲਾ ਚੋਰਾ, ਉਹ ਇੰਦਰਾ ਦੇ ਪੁੱਤ ਨਾਲ ਖੜਨਾ ਪੰਜਾਬੀਓ ਕਿ ਪੰਜਾਬ ਦੇ ਪੁੱਤ ਨਾਲ ਖੜਨਾ?
ਧੀਆਂ ਪੁੱਤਰ ਨੇ ਉਹ ਉੱਧਰ ਹੀ ਰਹੋ, ਜਿਹੜੇ ਪੰਜਾਬ ਦੇ ਸਿੱਖ ਨੌਜਵਾਨ ਨੇ ਉਹ ਇੱਧਰ ਆਓ ਗੁਰੂ ਘਰ ਦੇ ਮਹਾਰਾਜ ਦੇ ਚਰਨਾਂ 'ਚ।
ਓ ਚੋਰਾ ਹੁਣ ਭੱਜੀ ਨਾ ਚੋਰਾ, ਚੋਰਾ ਭੱਜੀ ਨਾ। ਓ ਚੋਰਾ ਹੁਣ ਭੱਜੀ ਨਾ ਚੋਰਾ, ਚੋਰਾ ਭੱਜੀ ਨਾ। ਓ ਚੋਰਾ ਸਾਡੀਆਂ ਗੱਲਾਂ ਦੇ ਜਵਾਬ ਦੇ ਕੇ ਨਾ ਚੋਰਾ। ਓ ਇੰਦਰਾ ਗਾਂਧੀ ਦਾ ਮੁੰਡਿਆ, ਭੱਜ ਨਾ ਚੋਰਾ ਦੀ ਭੱਜ ਦੀ ਵੀਡੀਓ ਬਣਾਓ ਚੋਰ ਦੀ। ਚੋਰ ਭੱਜ ਰਿਹਾ ਏ, ਬੱਸਾਂ ਦੀਆਂ ਬਾਦੀਆਂ ਤੋਂ ਪੈਸੇ ਖਾਣ ਵਾਲਾ ਚੋਰ ਭੱਜ ਰਿਹਾ ਏ। ਚੋਰਾ ਸਾਹਮਣੇ ਆ ਕੇ ਸਾਡੇ ਨਾਲ ਸਰਦਾਰਾਂ ਨੇ ਮੱਥਾ ਲਾ ਚੋਰਾ। ਚੋਰਾ, ਮਾਂ ਕਿਸੇ ਨੂੰ ਭੁੱਲਦੀ ਹੁੰਦੀ ਆ? ਤੈਨੂੰ ਆਸੇ ਵੱਲ ਯਾਦ ਆਈ ਆ, ਕਿਉਂਕਿ ਤੂੰ ਕਾਤਲ ਇੰਦਰਾ ਗਾਂਧੀ ਨੂੰ ਮਾਂ ਬਣਾਇਆ ਹੋਇਆ।
ਅੱਜ ਅੰਮ੍ਰਿਤਪਾਲ ਵੀ ਇਲੈਕਸ਼ਨ ਲੜ ਰਿਹਾ ਤੇ ਪੰਜਾਬ 'ਚ ਦੇਖਣਾ ਪਊਗਾ ਇਸ ਵਾਰ ਵੀ ਪੰਜਾਬ ਅਮਨ ਸ਼ਾਂਤੀ ਲਿਆਉਣ ਵਾਲੇ ਬੇਅੰਤ ਸਿੰਘ ਜਾਂ ਮੋਦੀ ਜੀ ਨਾਲ ਖੜਦੇ ਆ ਜਾਂ ਪੰਜਾਬ ਦੇ ਲੋਕ ਅੰਮ੍ਰਿਤਪਾਲ ਨਾਲ ਖੜਦੇ ਆ। ਉੱਥੇ ਵੀ ਪੂਰਾ ਜ਼ੋਰ ਲੱਗਿਆ ਹੋਇਆ। ਜਿੰਨੀਆਂ ਏਜੰਸੀਆਂ, ਜਿੰਨੇ ਪੰਜਾਬ ਨੂੰ ਤੋੜਨ ਵਾਲੇ ਲੋਕ ਨੇ, ਅੰਮ੍ਰਿਤਪਾਲ ਨੂੰ ਜਿਤਾਉਣ ਦੀ ਕੋਸ਼ਿਸ਼ ਕਰ ਰਹੇ ਆ ਖਡੂਰ ਸਾਹਿਬ। ਇਹ ਵੀ ਪਤਾ ਲੱਗ ਜਾਣਾ ਵੀ ਪੰਜਾਬ ਰਹਿਣਾ ਕਿੱਧਰ। ਜੇ ਉਹ ਜਿੱਤ ਗਿਆ, ਜਿਹੜਾ ਡਿਬਰੂਗੜ੍ਹ ਜੇਲ੍ਹ 'ਚ ਆ, ਫਿਰ ਪੰਜਾਬ 'ਚ ਰਹਿਣ ਦੀ ਲੋੜ ਨਹੀਂ ਹੈ, ਫਿਰ ਪੰਜਾਬ ਛੱਡਣਾ ਪਊਗਾ। ਇਹ ਮੈਂ ਐਵੇਂ ਨਹੀਂ ਕਹਿ ਰਿਹਾ, ਉਹ ਤਾਂ ਦੁਬਾਰਾ ਚਾਰ ਝੰਡੀਆਂ ਜਿਹੀਆਂ ਲੈ ਕੇ ਖੜ ਜਾਂਦੇ ਹੋ ਤੇ ਪਿੰਡਾਂ ਤੋਂ ਰੋਕਦੇ ਹੋ ਸਾਨੂੰ ਜਾਣੋ। ਤੁਸੀਂ ਕੀ ਸੋਚਦੇ ਹੋ ਇਹਦੇ ਨਾਲ ਵੋਟਾਂ ਨਹੀਂ ਪੈਣਗੀਆਂ? ਕੱਲੇ ਕੱਲੇ ਦਾ ਹਿਸਾਬ ਕਰਾਂਗੇ, ਕੱਲੇ ਕੱਲੇ ਦੀ ਫੋਟੋ ਮੈਂ ਹਰ ਵੇਲੇ ਵੀਡੀਓ ਬਣਾਉਣਾ ਆ। ਜਿੰਨੇ ਵੀ ਤੁਰੇ ਹੋਏ ਨੇ, ਕੋਈ ਸਰਕਾਰ ਕੋਈ ਸਰਕਾਰ ਰੋਕ ਨਹੀਂ ਸਕਦਾ ਮੋਦੀ ਦੀ ਸਰਕਾਰ ਬਣਨ ਨੂੰ। ਤੇ ਫਿਰ ਤੁਸੀਂ ਕਹੋਗੇ ਸਾਨੂੰ ਡਿਬਰੂਗੜ੍ਹ ਭੇਜਦੇ ਆ, ਫੇਰ ਨਾ ਕਿਉਂ? ਮੈਂ ਤੁਹਾਨੂੰ ਅੱਕ ਕੇ ਅੱਜ ਗੱਲ ਕਹਿ ਰਿਹਾ, ਤੁਸੀਂ ਬੰਦੇ ਦੇ ਪੁੱਤ ਬਣ ਜਾਓ, ਜੇ ਕਰਨਾ ਫੇਰ ਨਾ ਕਿਉਂ ਜਿੰਨੇ ਕਿ ਤੁਸੀਂ ਢਾਈ ਟੋਟਰੂ ਪਹਿਲਾਂ ਫਿਰਦੇ ਹੋ।